ਕੁਝ ਦਿਨਾਂ ਤੋਂ ਆਪਾਂ ਧੰਨ ਧੰਨ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਦੇ ਵੀ ਚਰਨ ਪਰਸਦੇ ਆ ਰਹੇ ਹਾਂ। ਥੋੜੇ ਮਿੰਟਾਂ ਵਾਸਤੇ ਆਪਣੀ ਸੁਰਤ ਧੰਨ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ, Guru Tegh Bahadur Sahib ਮਹਾਰਾਜ ਦੇ ਚਰਨਾਂ ਨਾਲ ਜੁੜੀਏ। ਕੱਲ ਆਪ ਜੀ ਨੇ ਸਰਵਣ ਕੀਤਾ, ਬਾਬੇ ਬਕਾਲੇ ਦੀ ਧਰਤੀ ਤੇ ਗੁਰੂ ਰੂਪ ਵਿੱਚ ਧੰਨ Guru Tegh Bahadur Sahib ਮਹਾਰਾਜ ਪ੍ਰਗਟ ਹੁੰਦੇ ਆ 11 ਅਗਸਤ ਸਨ 1664 ਨੂੰ। ਤੇ ਕੱਲ ਜਿਹੜਾ ਦਿਨ ਲੰਘ ਕੇ ਗਿਆ, ਉਹ ਦਿਨ ਸੀ ਕਿ ਜਦੋਂ ਪਹਿਲੀ ਵਾਰ ਗੁਰੂ ਬਣਨ ਤੋਂ ਬਾਅਦ ਸ਼੍ਰੀ ਅੰਮ੍ਰਿਤਸਰ ਸਾਹਿਬ ਦੀ ਪਾਵਨ ਪਵਿੱਤਰ ਧਰਤੀ ਤੇ ਜਾਂਦੇ ਆ। ਉਹਦਾ ਕਾਰਨ ਇੱਕ ਤਾਂ ਗੁਰੂ ਧਾਮਾਂ ਦਾ ਦਰਸ਼ਨ, ਕਿਉਂਕਿ ਗੁਰੂ ਹਰਰਾਏ ਸਾਹਿਬ ਪਾਤਸ਼ਾਹ ਨੇ, ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਨੇ ਇਸ ਕਰਕੇ ਪ੍ਰਚਾਰ ਦੀ ਡਿਊਟੀ ਲਾਈ, ਜਿਹੜੇ ਪਹਿਲੇ ਗੁਰੂ ਸਾਹਿਬਾਨਾਂ ਦੇ ਅਸਥਾਨ ਸਨ, ਚਾਹੇ ਉਹ ਕਰਤਾਰਪੁਰ ਸਾਹਿਬ ਹੈ, ਚਾਹੇ ਖਡੂਰ ਸਾਹਿਬ ਹੈ, ਚਾਹੇ ਗੋਇੰਦਵਾਲ ਸਾਹਿਬ ਹੈ, ਚਾਹੇ ਅੰਮ੍ਰਿਤਸਰ ਸਾਹਿਬ ਹੈ। ਅੰਮ੍ਰਿਤਸਰ ਉਸ ਵੇਲੇ ਪ੍ਰਿਥੀ ਚੰਦ ਦੀ ਔਲਾਦ ਦੇ ਕਬਜ਼ੇ 'ਚ ਹੈ। ਉਹ ਅਸਥਾਨ ਗੁਰੂਆਂ ਦੇ ਨੇ, ਪਰ ਜਿਵੇਂ ਗੁਰੂਆਂ ਵੇਲੇ ਉੱਥੋਂ ਗੁਰਮਤਿ ਦਾ ਪ੍ਰਚਾਰ, ਸਿੱਖੀ ਦਾ ਪ੍ਰਚਾਰ ਹੋ ਰਿਹਾ ਸੀ, ਉਹ ਨਹੀਂ ਸੀ ਹੋ ਰਿਹਾ। ਗੁਰੂ ਪੁੱਤਰਾਂ ਨੇ ਇਹ ਸਥਾਨ ਆਪਣੇ ਕਬਜ਼ਿਆਂ 'ਚ ਲੈ ਕੇ ਬਲਕਿ ਮਨਮਤ ਦਾ ਪ੍ਰਚਾਰ ਕਰ ਰਹੇ ਆ, ਆਪਣੀਆਂ ਜਿਹੜੀਆਂ ਨੇ ਗੁਰਮਤ ਦੇ ਖਿਲਾਫ ਜਾ ਕੇ ਕੋਈ ਆਪਣੀਆਂ ਨਵੀਆਂ ਵਿਚਾਰਧਾਰਾ ਲੋਕਾਂ ਦੇ ਸਾਹਮਣੇ ਰੱਖ ਰਹੇ ਆ। ਅਸਥਾਨ ਗੁਰਮਤ ਦਾ ਹੋਵੇ, ਸਿੱਖੀ ਦਾ ਹੋਵੇ, ਗੁਰੂਆਂ ਦਾ ਹੋਵੇ ਤੇ ਉੱਥੋਂ ਗੁਰਮਤ ਦਾ ਪ੍ਰਚਾਰ ਨਾ ਹੋਵੇ, ਇਹ ਸਤਿਗੁਰਾਂ ਦੇ ਮਨ ਵਿੱਚ ਇੱਕ ਚਿੰਤਨ ਦਾ ਵਿਸ਼ਾ ਸੀ। ਤੇ ਮਹਾਰਾਜ ਨੇ ਇਸ ਕਰਕੇ Guru Tegh Bahadur Sahib ਨੂੰ ਕਿਹਾ, ਜਿਹੜੇ ਗੁਰ ਅਸਥਾਨ ਨੇ ਜਾ ਕੇ ਉਹਨਾਂ ਦੀ ਸੇਵਾ ਸੰਭਾਲ ਦੇਖੋ, ਉੱਥੇ ਗੁਰਮਤ ਮਰਿਆਦਾ ਬਹਾਲ ਕਰੋ ਤੇ ਉੱਥੇ ਮੁੜ ਪਰਤ ਕੇ ਫਿਰ ਸਿੱਖੀ ਦਾ ਪ੍ਰਚਾਰ ਆਰੰਭ ਕਰੋ। ਇਸ ਕਰਕੇ ਸਤਿਗੁਰੂ ਅੰਮ੍ਰਿਤਸਰ ਸਾਹਿਬ ਦੀ ਧਰਤੀ ਤੇ ਜਾਂਦੇ ਆ। ਇੱਥੇ ਬਾਬਾ ਹਰਜੀ, ਪ੍ਰਿਥੀ ਚੰਦ ਦਾ ਪੁੱਤ ਹੈ ਇਹ, ਉਹਦਾ ਪੁੱਤਰ ਮਿਹਰਬਾਨ, ਮਿਹਰਬਾਨ ਦਾ ਪੁੱਤ ਹਰਜੀ। ਪ੍ਰਿਥੀ ਚੰਦ ਦੇ ਨਾਲ ਜਿਹੜੀ ਕਵਿਤਾ ਲਿਖ ਰਿਹਾ ਨਾ ਮਿਹਰਬਾਨ ਉਹਦਾ ਪੁੱਤਰ ਬਾਣੀ ਦੀ ਤਰਜ਼ ਤੇ, ਤੇ ਉੱਪਰ ਲਿਖ ਦਿੰਦਾ ਮਹੱਲਾ ਛੇਵਾਂ ਪ੍ਰਿਥੀ ਚੰਦ, ਤੇ ਥੱਲੇ ਆਪਣੀ ਕਵਿਤਾ ਲਿਖ ਦਿੰਦਾ, ਤੇ ਕੁਝ ਕਵਿਤਾਵਾਂ ਦੇ ਉੱਪਰ ਲਿਖ ਦਿੰਦਾ ਮਹੱਲਾ ਸੱਤਵਾਂ ਮਿਹਰਬਾਨ ਜੀ, ਥੱਲੇ ਆਪਣੀ ਕਵਿਤਾ ਲਿਖ ਦਿੰਦਾ। ਕੁਝ ਕਵਿਤਾਵਾਂ ਦੇ ਉੱਪਰ ਮਹੱਲਾ ਅੱਠਵਾਂ ਲਿਖ ਕੇ ਬਾਬਾ ਹਰਜੀ ਪਾਉਂਦਾ ਤੇ ਥੱਲੇ ਕੁਝ ਕਵਿਤਾਵਾਂ ਲਿਖ ਦਿੰਦਾ ਮਹੱਲਾ ਛੇਵਾਂ, ਸੱਤਵਾਂ, ਅੱਠਵਾਂ। ਭਾਵ ਪ੍ਰਿਥੀ ਚੰਦ ਨੂੰ ਛੇਵਾਂ ਗੁਰੂ, ਆ ਮਿਹਰਬਾਨ ਸੱਤਵਾਂ ਗੁਰੂ ਤੇ ਉਹਦਾ ਪੁੱਤ ਅੱਠਵਾਂ ਗੁਰੂ, ਇਹ ਗੁਰੂ ਬਣ ਕੇ ਪ੍ਰਚਾਰ ਕਰ ਰਹੇ ਆ। ਅਸਲ ਗੁਰੂ ਜੋਤ ਇਸ ਵੇਲੇ ਧੰਨ Guru Tegh Bahadur Sahib ਮਹਾਰਾਜ ਦੇ ਵਿੱਚ ਹੈ। ਇਸੇ ਕਰਕੇ ਛੇਵੇਂ ਪਾਤਸ਼ਾਹ ਗੁਰੂ ਹਰਗੋਬਿੰਦ ਸਾਹਿਬ, ਸੱਤਵੇਂ ਪਾਤਸ਼ਾਹ ਗੁਰੂ ਹਰਰਾਏ ਸਾਹਿਬ, ਅੱਠਵੇਂ ਪਾਤਸ਼ਾਹ ਗੁਰੂ ਹਰਕ੍ਰਿਸ਼ਨ ਸਾਹਿਬ ਮਹਾਰਾਜ, ਉਹਨਾਂ ਨੇ ਬਾਣੀ ਨਹੀਂ ਉਚਾਰਨ ਕੀਤੀ, ਕਿਉਂਕਿ ਮਹੱਲਾ ਛੇਵਾਂ, ਸੱਤਵਾਂ, ਅੱਠਵਾਂ ਪ੍ਰਿਥੀ ਚੰਦ ਹੋਣੀ ਲਿਖ ਰਿਹਾ, ਕਿਤੇ ਸੰਗਤ ਨੂੰ ਭੁਲੇਖਾ ਨਾ ਲੱਗ ਜਾਏ।
ਗੁਰੂ ਸਾਹਿਬ ਐਡੀ ਦੂਰ ਅੰਦੇਸ਼ੀ ਨਾਲ ਸਿੱਖੀ ਦੀਆਂ ਨੀਹਾਂ ਪੱਕੀਆਂ ਕਰ ਰਹੇ ਆ, ਕਿਤੇ ਮੇਰੀ ਕੌਮ ਨੂੰ ਕੋਈ ਭੁਲੇਖਾ ਨਾ ਲੱਗ ਜਾਏ। ਚਲੋ ਬਾਬਾ ਹਰਜੀ ਇਸੇ ਕਰਕੇ ਬਾਬੇ ਬਕਾਲੇ ਨਹੀਂ ਆ ਕੇ ਮੰਜੀ ਲਾ ਕੇ ਬੈਠੇ, ਕਿਉਂਕਿ ਇਹ ਤਾਂ ਪਹਿਲਾਂ ਹੀ ਗੁਰੂ ਬਣੇ ਬੈਠੇ ਆ। ਬਾਬੇ ਬਕਾਲੇ ਉਹ ਲੋਕ ਆ ਕੇ ਬੈਠੇ ਜਿਨ੍ਹਾਂ ਦੇ ਨਾਮ ਨਾਲ ਬਾਬਾ ਲੱਗਦਾ ਤੇ ਉਹਨਾਂ ਦੀ ਇੱਕ ਇੱਛਾ, ਉਹ ਜ਼ੋਰ ਅਜ਼ਮਾਈ ਕਰ ਰਿਹਾ ਵੀ ਕਿਤੇ ਸਾਡਾ ਨੰਬਰ ਲੱਗ ਜਾਏ, ਗੁਰੂ ਅਸੀਂ ਬਣ ਜਾਈਏ। ਤੇ ਬਾਬਾ ਹਰਜੀ ਹੁਣੀ ਤਾਂ ਨਹੀਂ ਆਏ ਕਿਉਂਕਿ ਇਹਨਾਂ ਨਾਲ ਨਾ ਤਾਂ ਬਾਬਾ ਤਾਂ ਲੱਗ ਹੀ ਨਹੀਂ ਰਿਹਾ, ਇਹ ਤਾਂ ਗੁਰੂ ਲਾਈ ਬੈਠੇ ਆਪਣੇ ਨਾਮ ਨਾਲ, ਇਹ ਤਾਂ ਪਹਿਲਾਂ ਹੀ ਆਪਣੇ ਆਪ ਨੂੰ ਗੁਰੂ ਮੰਨ ਰਹੇ ਆ, ਤੇ ਇਹਨਾਂ ਨੇ ਫਿਰ ਉੱਥੇ ਆ ਕੇ ਕਿਉਂ ਬਹਿਣਾ ਸੀ। ਖੈਰ ਸਤਿਗੁਰੂ ਅੰਮ੍ਰਿਤਸਰ ਦੀ ਧਰਤੀ ਤੇ ਜੋ ਪ੍ਰਚਲਿਤ ਹੈ ਕਿ ਗੁਰੂ ਸਾਹਿਬ ਨੂੰ ਅੰਦਰ ਤੱਕ ਦਰਸ਼ਨ ਦੀਦਾਰ ਵੀ ਨਹੀਂ ਕਰਨ ਦਿੱਤੇ, ਤਾਂ ਬਾਹਰ ਇੱਕ ਥੜੇ ਤੇ Guru Tegh Bahadur Sahib ਬਿਰਾਜਮਾਨ ਹੁੰਦੇ ਆ, ਦੀਵਾਨ ਸਜਦਾ, ਕਥਾ ਕੀਰਤਨ ਹੁੰਦਾ, ਸੰਗਤਾਂ ਨੂੰ ਗੁਰਮਤਿ ਦਾ ਉਪਦੇਸ਼ ਦਿੰਦੇ ਆ। ਇੱਥੋਂ ਵੱਲੇ ਪਿੰਡ ਦੇ ਵਿੱਚ ਜਾਂਦੇ ਆ, ਉੱਥੇ ਬੀਬੀ ਹਰੋ ਜੀ ਸਾਰੇ ਸਮਾਗਮ ਦੀ ਤਿਆਰੀ ਕਰਦੀ ਆ। ਘਰੋਂ ਬੇਸ਼ੱਕ ਗਰੀਬ ਹੈ ਪਰ ਅੰਦਰ ਗੁਰਮਤਿ ਇੰਨੀ ਵਸੀ ਹੋਈ ਆ, ਸਿੱਖੀ ਦੇ ਨਾਲ ਇੰਨਾ ਉੱਚਾ ਕਿਰਦਾਰ ਆਚਰਣ ਬਣਿਆ ਹੋਇਆ, ਬੜਾ ਵੱਡਾ ਸਤਿਕਾਰ ਆਪਣੇ ਨਗਰ ਦੇ ਵਿੱਚ। ਬੀਬੀਆਂ ਮਾਈਆਂ ਨੂੰ ਇਕੱਠੇ ਕਰਕੇ ਜਿੱਥੇ ਗੁਰੂ ਕੇ ਲੰਗਰ ਤਿਆਰ ਕੀਤੇ, ਉੱਥੇ ਗੁਰਮਤਿ ਦੀਵਾਨ ਦੀ ਸਾਰੀ ਤਿਆਰੀ ਕੀਤੀ। ਧੰਨ Guru Tegh Bahadur Sahib ਮਹਾਰਾਜ ਨੇ ਇੱਥੇ ਗੁਰਮਤਿ ਦਾ ਪ੍ਰਚਾਰ ਕੀਤਾ, ਦੀਵਾਨ ਲਾਇਆ, ਬੇਅੰਤ ਬਖਸ਼ਿਸ਼ਾਂ ਸੰਗਤ ਦੀ ਝੋਲੀ ਚ ਪਾਈਆਂ। ਇੱਥੋਂ ਸਤਿਗੁਰੂ ਖਡੂਰ ਸਾਹਿਬ ਆਉਂਦੇ ਆ ਤੇ ਇਹ ਤਰਨਤਾਰਨ ਸਾਹਿਬ ਜਾਂਦੇ ਆ ਤੇ ਨਾਲ ਸਤਿਗੁਰੂ ਗੋਇੰਦਵਾਲ ਸਾਹਿਬ ਜਾਂਦੇ ਆ। ਗੋਇੰਦਵਾਲ ਸਾਹਿਬ ਦੇ ਪਾਵਨ ਧਰਤੀ ਤੇ ਇੱਥੇ ਵੀ ਕਈ ਦਿਨ ਦੀਵਾਨ ਸਜਦੇ ਆ, ਗੁਰਮਤਿ ਦਾ ਪ੍ਰਚਾਰ ਹੁੰਦਾ ਹੈ। ਜੋ ਜੋ ਵੀ ਸੰਗਤਾਂ ਮਨ ਦੀਆਂ ਭਾਵਨਾ ਲੈ ਕੇ ਆਉਂਦੀਆਂ, ਸਤਿਗੁਰੂ ਸਭ ਦੀਆਂ ਭਾਵਨਾ ਨੂੰ ਭਾਗ ਲਾਉਂਦੇ ਆ। ਇੱਥੇ ਭਾਈ ਰਘੂਪਤ ਜੀ ਖੇਮ ਕਰਨ ਦੇ ਆ, ਉਹਨਾਂ ਨੇ ਬੇਨਤੀ ਕੀਤੀ, ਮਹਾਰਾਜ ਸਾਡੇ ਨਗਰ ਨੂੰ ਭਾਗ ਲਾਓ। ਸਤਿਗੁਰੂ ਖੇਮ ਕਰਨ ਵੀ ਚਲੇ ਜਾਂਦੇ ਆ, ਉੱਥੇ ਦੀਵਾਨ ਸਜਦੇ ਆ। ਤੇ ਭਾਈ ਰਘੂਪਤ ਜੀ ਫਿਰ ਉਸ ਵੇਲੇ ਮਹਾਰਾਜ ਨੂੰ ਜਦੋਂ ਵਿਦਾਇਗੀ ਦਿੰਦਾ ਹੈ, ਬੜੀ ਕੀਮਤੀ ਘੋੜੀ ਭੇਟਾ ਕਰਦਾ ਹੈ। ਇਹ ਕੋਈ ਘੋੜੀਆਂ ਆਮ ਨਹੀਂ, ਬੜੀਆਂ ਕੀਮਤੀ ਹੁੰਦੀਆਂ ਸਨ ਘੋੜੇ ਘੋੜੀਆਂ ਜਿਹੜੀਆਂ ਗੁਰੂ ਸਾਹਿਬਾਨਾਂ ਨੂੰ ਸਿੱਖ ਭੇਟ ਕਰਦੇ ਸਨ। ਬੜੀ ਕੀਮਤ ਹੁੰਦੀ ਸੀ ਇਹਨਾਂ ਦੀ ਉਸ ਵੇਲੇ। ਜਿਵੇਂ ਅੱਜ ਦੀ ਭਾਸ਼ਾ ਵਿੱਚ ਕੋਈ ਬਹੁਤ ਮਹਿੰਗੀ ਕਰੋੜਾਂ ਦੀ ਕੀਮਤ 'ਚ ਕੋਈ ਕਾਰ, ਕੋਈ ਗੱਡੀ ਭੇਟ ਕਰੇ, ਕਿਉਂਕਿ ਉਸ ਵੇਲੇ ਸਾਧਨ ਘੋੜੇ ਘੋੜੀਆਂ ਦਾ, ਤੇ ਸਿੱਖ ਇਹ ਭੇਟਾ ਦੇ ਕੇ ਗੁਰੂ ਦੀ ਬਖਸ਼ਿਸ਼ ਦੇ ਪਾਤਰ ਬਣਨ ਦਾ ਯਤਨ ਕਰਦੇ ਆ। ਤੇ ਮਹਾਰਾਜ ਨੇ ਇੱਥੇ ਵੀ ਬੇਅੰਤ ਬਖਸ਼ਿਸ਼ਾਂ ਨਾਲ ਨਿਵਾਜਿਆ ਤੇ ਭਾਗ ਲਾਉਂਦੇ ਹੋਏ ਕੀਰਤਪੁਰ ਸਾਹਿਬ ਦੀ ਧਰਤੀ ਤੇ ਪਹੁੰਚਦੇ ਆ। ਇੱਥੇ ਸਿੱਖ ਸੰਗਤਾਂ ਦਰਸ਼ਨ ਦੀਦਾਰ ਕਰਕੇ ਨਿਹਾਲ ਹੁੰਦੀਆਂ ਨੇ। ਇੱਥੇ ਵੀ ਗੁਰਮਤਿ ਦੇ ਪ੍ਰਵਾਹ ਚੱਲਦੇ ਆ। ਸਤਿਗੁਰੂ ਸਭਨਾਂ ਦੀ ਝੋਲੀ ਵਿੱਚ ਸਿੱਖੀ ਦਾਨ, ਨਾਮ ਦਾਨ ਜਿਹੜਾ ਹੈ ਉਹ ਪਾਉਂਦੇ ਆ। ਤੇ ਇੱਥੋਂ ਸਤਿਗੁਰੂ ਫਿਰ ਮਾਲਵੇ ਵੱਲ ਨੂੰ ਗੁਰਮਤਿ ਪ੍ਰਚਾਰ ਕਰਨ ਵਾਸਤੇ ਜਾਂਦੇ ਆ।
ਮਾਲਵੇ ਵਿੱਚ ਸਭ ਤੋਂ ਵੱਧ ਧੰਨ Guru Tegh Bahadur Sahib ਮਹਾਰਾਜ, ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਪਾਤਸ਼ਾਹ ਵਿਚਰੇ ਆ। ਮਾਝੇ ਦੇ ਵਿੱਚ ਧੰਨ ਗੁਰੂ ਅੰਗਦ ਦੇਵ ਮਹਾਰਾਜ, ਗੁਰੂ ਅਮਰਦਾਸ ਮਹਾਰਾਜ, ਧੰਨ ਗੁਰੂ ਰਾਮਦਾਸ ਪਾਤਸ਼ਾਹ, ਉਹਨਾਂ ਨੇ ਥਾਂ ਥਾਂ ਨਗਰਾਂ ਨੂੰ ਜਾ ਕੇ ਭਾਗ ਲਾਏ ਤੇ ਦੁਆਬੇ ਦੇ ਵਿੱਚ ਧੰਨ ਗੁਰੂ ਅਰਜਨ ਦੇਵ ਪਾਤਸ਼ਾਹ ਨੇ ਬੜੀਆਂ ਰਹਿਮਤਾਂ ਵਰਸਾਈਆਂ ਤੇ ਮਾਲਵੇ ਦੇ ਵਿੱਚ ਕਦੇ-ਕਦੇ ਗੁਰੂ ਹਰਰਾਏ ਸਾਹਿਬ ਪਾਤਸ਼ਾਹ ਦੇ ਵੀ ਚਰਨ ਪਏ ਤੇ ਬਹੁਤ ਜਿਹੜਾ ਵਿਸਥਾਰ ਦੇ ਵਿੱਚ ਪ੍ਰਚਾਰ ਕੀਤਾ, ਪ੍ਰਚਾਰਕ ਫੇਰੀਆਂ ਦੌਰਾਨ ਉਹ Guru Tegh Bahadur Sahib ਮਹਾਰਾਜ ਨੇ ਕੀਤਾ। ਉਸ ਤੋਂ ਬਾਅਦ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਪਾਤਸ਼ਾਹ ਦੇ ਮੁਬਾਰਕ ਚਰਨਾਂ ਨਾਲ ਮਾਲਵੇ ਦਾ ਚੱਪਾ ਚੱਪਾ ਗੁਰੂ ਬਖਸ਼ਿਸ਼ਾਂ ਦੀ ਬਖਸ਼ਿਸ਼ ਨੂੰ, ਚਰਨਾਂ ਦੀ ਬਖਸ਼ਿਸ਼ ਨੂੰ ਅੱਜ ਵੀ ਸੰਭਾਲ ਕੇ ਬੈਠਾ ਹੋਇਆ। ਕਦੇ ਮਾਲਵੇ ਦੇ ਵੱਲ ਗੁਰੂ ਗੋਬਿੰਦ ਸਿੰਘ ਮਾਰਗ ਤੇ ਜ਼ਰੂਰ ਜਾ ਕੇ ਆਇਓ। ਬੇਅੰਤ ਅਸਥਾਨ ਤੁਹਾਨੂੰ ਨੌਵੇਂ ਪਾਤਸ਼ਾਹ ਦੇ, 10ਵੇਂ ਪਾਤਸ਼ਾਹ ਦੇ ਦਰਸ਼ਨ ਕਰਨ ਵਾਸਤੇ ਮਿਲਣਗੇ। ਕਿਤੇ ਕਿਤੇ ਧੰਨ ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਦੇ ਮੁਬਾਰਕ ਅਸਥਾਨ ਵੀ ਦਰਸ਼ਨ ਕਰਨ ਵਾਸਤੇ ਮਿਲਣਗੇ। ਬੜਾ ਵੱਡਾ ਕੀਮਤੀ ਵਿਰਸਾ ਸਾਡਾ ਮਾਲਵੇ ਦੇ ਵਿੱਚ ਜਿਹੜਾ ਗੁਰੂ ਚਰਨਾਂ ਤੋਂ ਵਰੋਸਾਇਆ, ਉਹ ਅੱਜ ਵੀ ਉਸ ਧਰਤੀ ਤੇ ਹੈ, ਸੰਗਤਾਂ ਦਰਸ਼ਨ ਕਰਦੀਆਂ ਨੇ। ਸਤਿਗੁਰੂ ਪਾਤਸ਼ਾਹ ਅਲੱਗ-ਅਲੱਗ ਨਗਰਾਂ ਪਿੰਡਾਂ ਵਿੱਚੋਂ ਹੁੰਦੇ ਹੋਏ ਸਾਬੋ ਕੀ ਤਲਵੰਡੀ ਪਹੁੰਚਦੇ ਆ, ਇੱਥੇ ਦੀਵਾਨ ਸਾਜਦੇ ਆ, ਗੁਰਮਤਿ ਦਾ ਪ੍ਰਚਾਰ ਹੋ ਰਿਹਾ। ਕਿਉਂਕਿ ਗੁਰੂ ਦਾ ਤਾਂ ਕੰਮ ਹੀ ਹੈ ਵੀ ਜਿੱਥੇ ਜਾਣਾ ਸਿੱਖੀ ਦਾ ਬੀਜ ਬੀਜਣਾ, ਉੱਥੇ ਨਾਮ ਦਾ ਬੀਜ ਬੀਜਣਾ। ਜਿਵੇਂ ਧੰਨ ਸ਼੍ਰੀ ਗੁਰੂ ਨਾਨਕ ਦੇਵ ਪਾਤਸ਼ਾਹ, ਬਾਬਾ ਦੇਖੈ ਧਿਆਨ ਧਰ ਜਲਤੀ ਸਭ ਪ੍ਰਿਥਵੀ ਦਸ ਆਈ, ਬਾਝੋਂ ਗੁਰੂ ਗਵਾਰ ਹੈ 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 ਕਰਦੀ ਸੁਣੀ ਲੁਕਾਈ, ਬਾਬੇ ਭੇਖ ਬਣਾਇਆ ਉਦਾਸੀ ਕੀ ਰੀਤ ਚਲਾਈ, ਚੜਿਆ ਸੋਧਣ ਧਰਤ ਲੁਕਾਈ। ਸਾਰੇ ਸੰਸਾਰ ਦੇ ਹਾਲਾਤ ਵੇਖ ਕੇ ਧੰਨ ਗੁਰੂ ਨਾਨਕ ਸਾਹਿਬ ਇਸ ਲੁਕਾਈ ਨੂੰ ਸੋਧਣ ਵਾਸਤੇ, ਬਲਕਿ ਚੜਿਆ ਸੋਧਣ ਧਰਤ ਲੁਕਾਈ, ਜਲਦੀ ਸਭ ਪ੍ਰਿਥਵੀ ਦਿਸ ਆਈ। ਹੁਣ ਉਹ ਸਾਰੀ ਪ੍ਰਿਥਵੀ ਵਿੱਚ ਇਕੱਲੇ ਸਿੱਖ ਤਾਂ ਨਹੀਂ ਸਨ, ਸਾਰੇ ਧਰਮਾਂ ਦੇ ਲੋਕ ਨੇ, ਹਰ ਜਾਤ ਵਰਨ ਮਜ਼ਹਬ ਦਾ ਇਨਸਾਨ ਇਸ ਪ੍ਰਿਥਵੀ ਵਿੱਚ ਵਸ ਰਿਹਾ। ਇਹਦਾ ਮਤਲਬ ਗੁਰੂ ਸਭੇ ਸਾਂਝੀਵਾਲ ਸਦਾਇਨ ਤੂੰ ਕੋਈ ਨਾ ਦਿਸੈ ਬਾਹਰਾ ਜੀਓ। ਹਰ ਇੱਕ ਦੇ ਦਰਦ ਨੂੰ ਸਮਝਿਆ, ਹਰ ਇੱਕ ਦੇ ਦੁੱਖ ਨੂੰ ਸਮਝਿਆ ਤੇ ਹਰ ਇੱਕ ਦਾ ਦੁੱਖ ਦਰਦ ਵੰਡਾਉਣ ਵਾਸਤੇ ਗੁਰੂ ਨਾਨਕ ਸਾਹਿਬ ਚੱਲ ਪੈਂਦੇ ਆ ਤਲਵੰਡੀ ਨੂੰ ਛੱਡ ਕੇ। ਤੇ ਅੱਜ ਧੰਨ Guru Tegh Bahadur Sahib ਜਦੋਂ ਧਿਆਨ ਲਾ ਕੇ ਵੇਖਦੇ ਆ ਕਿ ਅੱਜ ਵੀ ਹੈ ਹੈ ਕਰਦੀ ਸੁਣੀ ਲੁਕਾਈ, ਤੇ ਸਤਿਗੁਰੂ ਦੀਨ ਦੁਨੀਆ ਦੇ ਦਰਦ ਵੰਡਾਉਣ ਵਾਸਤੇ ਆਪ ਪ੍ਰਚਾਰਕ ਉਦਾਸੀਆਂ ਵੱਲ ਤੁਰ ਪੈਂਦੇ ਆ। ਕਿਉਂਕਿ ਉਸ ਵੇਲੇ ਔਰੰਗਜ਼ੇਬ ਐਲਾਨ ਤੇ ਐਲਾਨ ਕਰ ਰਿਹਾ ਹੈ, ਬੜੇ ਖਤਰਨਾਕ, ਬੜੇ ਘਾਤਕ ਐਲਾਨ, ਬੜੇ ਭਿਆਨਕ ਐਲਾਨ ਹੋ ਰਹੇ ਆ। ਕਿਤੇ ਉਹ ਕਹਿ ਰਿਹਾ ਹਿੰਦੂ ਮੰਦਰ ਨਵਾਂ ਕੋਈ ਬਣਨ ਨਹੀਂ ਦੇਣਾ, ਪੁਰਾਣੇ ਮੰਦਰਾਂ ਦੀ ਰਿਪੇਅਰ ਨਹੀਂ ਹੋਏਗੀ। ਕਦੇ ਐਲਾਨ ਆਉਂਦਾ ਕਿ ਇਹ ਮੰਦਰ ਢਾਹ ਦਿੱਤੇ ਜਾਣ, ਜਿਹੜੇ ਉਹਨਾਂ ਦੇ ਸਰਮੌਰ ਮੰਦਰ ਨੇ, ਚਾਹੇ ਉਹ ਬਨਾਰਸ ਦਾ ਮੰਦਰ ਹੈ, ਮਥੁਰਾ ਦਾ ਮੰਦਰ ਹੈ, ਉਜੈਨ ਦਾ ਮੰਦਰ ਹੈ, ਅਜਮੇਰ ਦੇ ਮੰਦਰ ਨੇ, ਜਿਹੜੇ ਪ੍ਰਮੁੱਖ ਨੇ ਉਹਨਾਂ ਨੂੰ ਢਾਉਣ ਦੇ ਹੁਕਮ ਦੇ ਦਿੰਦਾ ਹੈ।
ਉਹਨਾਂ ਦੇ ਦਿਵਾਲਿਆਂ ਸ਼ਿਵਾਲਿਆਂ ਨੂੰ ਢਾਉਣ ਦਾ ਹੁਕਮ ਦੇ ਦਿੰਦਾ ਹੈ ਤੇ ਉਹਨਾਂ ਦੇ ਸਿਰ ਦੇ ਉੱਪਰ ਹਰ ਵੇਲੇ ਧੋਤੀ ਟੋਪੀ ਬੋਦੀ ਜਨੇਊ ਦੇ ਖਤਮ ਹੋਣ ਦਾ ਖਤਰਾ ਉਹ ਹਰ ਵੇਲੇ ਮੰਡਰਾ ਰਿਹਾ। ਬੜੇ ਸਹਿਮ ਦੇ ਵਿੱਚ ਉਹ ਸਨਾਤਨ ਧਰਮ, ਹਿੰਦੂ ਧਰਮ ਉਸ ਵੇਲੇ ਦਿਨ ਕਟੀਆਂ ਕਰ ਰਿਹਾ ਤੇ ਕੁਛ ਨਜ਼ਰ ਨਹੀਂ ਆ ਰਿਹਾ ਵੀ ਜਾਈਏ ਕਿੱਧਰ। ਹਰ ਰੋਜ਼ ਹਜ਼ਾਰਾਂ ਦੀ ਗਿਣਤੀ 'ਚ ਕਈਆਂ ਨੂੰ ਜਬਰਨ ਹਿੰਦੂਆਂ ਨੂੰ ਮੁਸਲਮਾਨ ਬਣਾਇਆ ਜਾ ਰਿਹਾ, ਜਿਹੜੇ ਨਹੀਂ ਮੰਨਦੇ ਉਹਨਾਂ ਨੂੰ ਕਤਲ ਕੀਤਾ ਜਾ ਰਿਹਾ ਹੈ। ਇਹ ਔਰੰਗਜ਼ੇਬ ਦੇ ਫਰਮਾਨ ਹੋ ਰਹੇ ਆ। ਤੇ ਇੱਧਰ ਧੰਨ Guru Tegh Bahadur Sahib ਪਾਤਸ਼ਾਹ ਇਸ ਹੁਕਮੀ ਜ਼ਾਲਮ ਬਾਦਸ਼ਾਹ ਦੇ ਜਵਾਬ ਦੇਣ ਦੇ ਤਾਕ ਵਿੱਚ ਨੇ। ਉਹਨਾਂ ਦੱਬੇ ਕੁਚਲੇ ਲੋਕ ਜਿਹੜੇ ਡਰ ਵਿੱਚ ਸਹਿਮੇ ਹੋਏ ਲੋਕ ਨੇ, ਉਹਨਾਂ ਦੇ ਕਿਵੇਂ ਜਾ ਕੇ ਅੱਥਰੂ ਪੂੰਝਣੇ ਆ। ਸਤਿਗੁਰੂ ਪਾਤਸ਼ਾਹ ਇਹ ਬੜੀ ਦੂਰ ਅੰਦੇਸ਼ੀ ਦੇ ਨਾਲ ਇਹਦੇ ਤੇ ਵਿਚਾਰਾਂ ਕਰ ਰਹੇ ਆ। ਇਸੇ ਤਹਿਤ ਮਾਲਵੇ ਨੂੰ ਭਾਗ ਲਾਉਂਦੇ ਸਾਬੋ ਕੀ ਤਲਵੰਡੀ ਕੁਝ ਦਿਨ ਸਮਾਂ ਸਤਿਗੁਰੂ ਇੱਥੇ ਬਤੀਤ ਕਰਦੇ ਆ, ਕਈ ਦਿਨ ਦੀਵਾਨ ਸਜਦੇ ਆ, ਸੰਗਤਾਂ ਦਰਸ਼ਨ ਦੀਦਾਰ ਕਰਕੇ ਜਿੱਥੇ ਆਪਣੇ ਜੀਵਨ ਸਮੇਂ ਸਵਾਸਾਂ ਨੂੰ ਸਫਲ ਕਰਦੀਆਂ ਨੇ, ਉੱਥੇ ਸਤਿਗੁਰਾਂ ਨੂੰ ਤਲਾਬ ਬਣਾਉਣ ਵਾਸਤੇ ਵੀ ਬੇਨਤੀ ਕੀਤੀ ਜਾਂਦੀ ਹੈ, ਖੂਹ ਲਵਾਉਣ ਵਾਸਤੇ ਬੇਨਤੀ ਕੀਤੀ ਜਾਂਦੀ ਹੈ, ਇੱਥੇ ਕੋਈ ਤੁਹਾਡਾ ਅਸਥਾਨ ਬਣੇ, ਇਹਦੇ ਬਾਰੇ ਸੰਗਤਾਂ ਬੇਨਤੀਆਂ ਕਰਦੀਆਂ ਨੇ। ਸਤਿਗੁਰੂ ਫਿਰ ਬੜੀ ਰਮਜ਼ ਭਰੇ ਇੱਥੇ ਬਚਨ ਕਰਦੇ ਆ, ਭਾਈ ਸਮਾਂ ਆਏਗਾ ਇਸ ਜਗ੍ਹਾ ਤੇ ਬੜਾ ਕੌਮ ਦਾ ਭਾਰੀ ਅਸਥਾਨ ਬਣੇਗਾ, ਇੱਥੇ ਸਰੋਵਰ ਬਣੇਗਾ, ਸਰੋਵਰ ਦੀ ਬੜੀ ਮਹਾਨਤਾ ਹੋਏਗੀ, ਇੱਥੋਂ ਵਿਦਿਆ ਦਾ ਪ੍ਰਵਾਹ ਚੱਲੇਗਾ, ਇਸ ਧਰਤੀ ਦੇ ਉੱਪਰ ਬੜੇ ਵੱਡੇ ਵੱਡੇ ਇਤਿਹਾਸਕ ਫੈਸਲੇ ਹੋਣਗੇ। ਇਹੋ ਜਿਹੀਆਂ ਬਖਸ਼ਿਸ਼ਾਂ ਸਤਿਗੁਰੂ ਪਾਤਸ਼ਾਹ ਨੇ ਅੱਜ ਸਾਬੋ ਕੀ ਤਲਵੰਡੀ ਦੀ ਧਰਤੀ ਤੇ ਇੱਕ ਉੱਚੀ ਠੇਰੀ ਤੇ ਬੈਠ ਕੇ ਕੀਤੀਆਂ। ਅੱਜ ਵੀ ਤੁਸੀਂ ਜਾਓ ਦਮਦਮਾ ਸਾਹਿਬ, ਧੰਨ ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਦੇ ਉਸ ਪਾਵਨ ਸਥਾਨ ਦੇ ਦਰਸ਼ਨ ਅਸੀਂ ਕਰਦੇ ਹਾਂ। ਇਥੋਂ ਮਹਾਰਾਜ ਧਮਤਾਨ ਜਾਂਦੇ ਆ। ਧਮਤਾਨ ਦਗਾ ਚੌਧਰੀ ਆਉਂਦਾ, ਕਿਤੇ ਨਾ ਕਿਤੇ ਚੌਧਰਪਣਾ ਵੀ ਮਨ ਚ ਹੈ ਤੇ ਨਾਲ ਗੁਰੂ ਦੀ ਸੇਵਾ ਵੀ ਕਰਨੀ ਚਾਹੁੰਦਾ, ਪਰ ਸਤਿਗੁਰੂ ਕਹਿੰਦੇ ਆ ਸਿੱਖੀ ਤੇ ਸਿੱਖੀ ਨਹੀਂ ਟਿਕਦੀ, ਆਪਣੇ ਮਨ ਚੋਂ ਹੰਕਾਰ ਕੱਢ, ਹਉਮੈ ਕੱਢ, ਹਿਰਦੇ ਦਾ ਭਾਂਡਾ ਸਾਫ਼ ਕਰਕੇ ਲਿਆ। ਸਾਫ਼ ਹਿਰਦਿਆਂ ਵਿੱਚ, ਨਿਮਰਤਾ ਭਰੇ ਹਿਰਦਿਆਂ ਵਿੱਚ ਇਹ ਸਿੱਖੀ ਦਾ ਬੀਜ ਬੀਜਿਆ ਜਾਂਦਾ ਹੈ, ਹੰਕਾਰ ਭਰਿਆਂ ਚ ਨਹੀਂ। ਉਹਦੀਆਂ ਚਲੋ ਭੇਟਾਵਾਂ ਸਤਿਗੁਰੂ ਦਰ ਪ੍ਰਵਾਨ ਕਰਦੇ ਆ, ਉਹਨੂੰ ਬਖਸ਼ਿਸ਼ਾਂ ਨਾਲ ਨਵਾਜਦੇ ਆ, ਉਹਨੂੰ ਗੁਰਮਤਿ ਦਾ ਉਪਦੇਸ਼ ਦਿੰਦੇ ਆ। ਤੇ ਇੱਥੇ ਇੱਕ ਵਿਚਾਰ ਹੁੰਦੀ ਹੈ ਧਮਤਾਨ ਦੀ ਧਰਤੀ ਤੇ ਕਿ ਕਿਉਂ ਨਾ ਹੋਵੇ ਸਤਿਗੁਰੂ ਇੱਕ ਇੱਥੇ ਕੇਂਦਰੀ ਸਥਾਨ ਬਣਾਇਆ ਜਾਏ, ਆਲੇ ਦੁਆਲੇ ਦੀਆਂ ਸੰਗਤਾਂ ਇੱਥੇ ਦਰਸ਼ਨ ਦੀਦਾਰ ਕਰਕੇ ਲਾਭ ਉਠਾ ਸਕਣ, ਇੱਥੇ ਸੰਗਤ ਹੋਵੇ, ਇੱਥੇ ਇੱਕ ਧਰਮ ਦੀ ਧਰਮਸ਼ਾਲਾ ਬਣੇ, ਗੁਰ ਸਥਾਨ ਬਣੇ। ਸਤਿਗੁਰੂ ਪਾਤਸ਼ਾਹ ਨੇ ਵੀ ਕਿਹਾ ਵੀ ਗੱਲ ਤੁਹਾਡੀ ਠੀਕ ਹੈ, ਪਰ ਵਿਚਾਰ ਕਰਦੇ ਆ। ਹਲੇ ਚੱਲ ਧਮਤਾਨ ਦੀ ਧਰਤੀ ਦੇ ਉੱਪਰ ਇਹ ਕੇਂਦਰੀ ਸਥਾਨ ਬਣਾਉਣ ਵਾਸਤੇ ਅਚਾਨਕ ਇੱਕ ਸੱਦਾ ਆਉਂਦਾ ਹੈ ਬਿਲਾਸਪੁਰ ਰਿਆਸਤ ਦੇ ਵਿੱਚੋਂ ਰਾਣੀ ਚੰਪਾ ਦਾ।
ਇੱਕ ਬਿਲਾਸਪੁਰ ਦਾ ਰਾਜਾ ਤਾਰਾ ਚੰਦ ਹੋਇਆ, ਜਿਹਨੂੰ ਗਵਾਲੀਅਰ ਦੇ ਕਿਲੇ ਵਿੱਚੋਂ 52 ਰਾਜਿਆਂ ਦੇ ਵਿੱਚ ਉਹ ਸ਼ਾਮਲ ਸੀ, ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਨੇ ਰਿਹਾ ਕਰਵਾਇਆ। ਇਹ ਚੜ੍ਹਾਈ ਕਰਨ ਲੱਗਦਾ, ਆਪਣੇ ਪੁੱਤ ਦੀਪ ਚੰਦ ਨੂੰ ਆਪਣੇ ਰਾਜ ਤਖਤ ਤੇ ਬਿਠਾਉਂਦਾ ਤੇ ਨਾਲ ਇੱਕ ਗੱਲ ਸਮਝਾਉਂਦਾ, ਪੁੱਤਰ ਕੋਈ ਮਰਜ਼ੀ ਗਲਤੀ ਜ਼ਿੰਦਗੀ 'ਚ ਕਰ ਲਈ, ਰੱਬ ਬਖਸ਼ ਦੇਗਾ, ਪਰ ਕਦੇ ਵੀ ਭੁੱਲ ਕੇ ਇਹੋ ਜਿਹੀ ਗਲਤੀ ਨਾ ਕਰੀਂ, ਕਦੇ ਗੁਰੂ ਨਾਨਕ ਦੇ ਘਰ ਨਾਲ ਮੱਥਾ ਨਾ ਲਾਈਂ, ਇਸ ਘਰ ਦੇ ਵਿਰੋਧ 'ਚ ਨਾ ਖੜੀਂ, ਜਦੋਂ ਜੀ ਕਰੇ ਮੱਥਾ ਟੇਕ ਜ਼ਰੂਰ ਆਈਂ, ਪਰ ਕਦੇ ਮੱਥਾ ਨਾ ਲਾਈਂ। ਇਹਨੇ ਵੀ ਗੁਰੂ ਘਰ ਨਾਲ ਬੜੀ ਸਿੱਖ ਸੇਵਕਾਂ ਵਾਲੀ ਬੜੀ
ਸ਼ਰਧਾ ਭਾਵ
ਆਪਣਾ ਰਿਸ਼ਤਾ ਨਾਤਾ ਰੱਖਿਆ
ਤੇ
ਵਿੱਚ ਇਹਦਾ
ਪੁੱਤਰ
ਇਹ ਗੁਰੂ ਘਰ ਨਾਲ ਮੱਥਾ ਲਾਉਂਦਾ। ਤੇ ਜਦੋਂ ਦੀਪ ਚੰਦ ਚੜ੍ਹਾਈ ਕੀਤਾ ਤੇ ਰਾਣੀ ਚੰਪਾ ਨੇ Guru Tegh Bahadur Sahib
ਇੱਕ ਬੇ ਸਾਡੇ ਦੇਖਿਆ ਆਵੇ
ਕਿਸੇ ਤਰ੍ਹਾਂ
ਰਸਮ ਰਿਵਾਜ
ਤੇ ਚਰਨਾਂ ਦੀ
ਜੋ ਪ੍ਰਾਪਤ
ਕਾਰਜ ਨੂੰ
ਸ਼ੁਰੂ ਕਰਦੇ ਆ ਮੇਰਾ
ਉਹਦੇ ਅੰਤਮ ਜਿਹੜਾ ਹੈ ਦੁਸ਼ਹਿਰਾ
ਉਸ ਦਿੱਤੀ ਹੈ ਕਿ
ਜ਼ਰੂਰ ਪਹੁੰਚੋ, ਮੈਂ ਤੁਹਾਡੇ ਤੇ ਹਰ ਪਹਿਲਾਂ ਵੀ ਗੁਰੂ ਸਾਹਿਬਾਨ
ਦਰਸ਼ਨ ਕਰਨਾ ਸੁੱਖ ਦੁੱਖ
ਵੀ ਆਓ। ਸਤਿਗੁਰੂ ਪਾਤਸ਼ਾਹ ਤੇ ਰਾਣੀ ਚੰਪਾ ਦਾ ਬਿਲਾਸਪੁਰ ਰਿਆਸਤ ਦੇ ਵਿੱਚੋਂ ਆਇਆ ਬੇਨਤੀ ਪੱਤਰ ਪ੍ਰਵਾਨ ਕਰਦੇ ਆ। ਧਮਤਾਨ ਦੇ ਵਿੱਚ ਜਿਹੜੀ ਵਿਚਾਰ ਚੱਲ ਰਹੀ ਸੀ ਕੇਂਦਰੀ ਸਥਾਨ ਬਣਾਓ, ਉਸ ਗੱਲ ਨੂੰ ਉੱਥੇ ਹੀ ਰੋਕ ਕੇ ਸਤਿਗੁਰੂ ਬਿਲਾਸਪੁਰ ਆਉਂਦੇ ਆ। ਰਾਣੀ ਚੰਪਾ ਰੱਜ ਕੇ ਸਨਮਾਨ ਸਤਿਕਾਰ ਕਰਦੀ ਆ, ਦਰਸ਼ਨ ਕਰਦੀ ਆ, ਆਪਣਾ ਜੀਵਨ ਸਫਲ ਕਰਦੀ ਹੈ। ਤੇ ਰਾਣੇ ਉਸ ਆਪਣੇ ਦੀਪ ਚੰਦ ਜਦੋਂ ਅੰਤਮ ਸਾਰੀ ਸਮਾਪਤੀ ਹੁੰਦੀ ਹੈ, ਉਹਦਾ ਦੁਸ਼ਹਿਰਾ ਹੁੰਦਾ ਤੇ ਉੱਥੇ ਫਿਰ ਇੱਕ ਵਿਚਾਰ ਹੁੰਦੀ ਹੈ ਕਿ ਸਤਿਗੁਰੂ ਇਸ ਇਲਾਕੇ ਦੇ ਵਿੱਚ ਕੋਈ ਤੁਹਾਡਾ ਕੇਂਦਰੀ
ਹੋਣਾ ਚਾਹੀਦਾ।
ਨੇ ਕਰਤਾਰਪੁਰ ਸਾਹਿਬ ਵਸਾਇਆ, ਗੁਰੂ ਅੰਗਦ ਸਾਹਿਬ ਨੇ ਖਡੂਰ ਸਾਹਿਬ ਵਸਾਇਆ,
ਗੁਰੂ ਅਮਰ
ਸਾਹਿਬ ਵਸਾਇਆ,
ਅੰਮ੍ਰਿਤਸਰ ਕੀਰਤਪੁਰ
ਪਾਤਸ਼ਾਹ ਨੇ ਵਸਾਇਆ,
ਸਾਹਿਬ ਜਿਹੜਾ
ਪੰਜਵੇਂ ਪਾਤਸ਼ਾਹ ਤੁਹਾਨੂੰ ਵੀ ਇੱਥੇ ਕੋਈ ਸਥਾਨ ਬਣਾਉਣਾ ਚਾਹੀਦਾ।
ਨੇ ਤਰਨ ਸਤਿਗੁਰੂ
ਪੇਸ਼ਕਸ਼ ਇਹ ਤਜਵੀਜ਼ ਵੀ ਚੰਗੀ ਲੱਗੀ। ਰਾਣੀ ਚੰਪਾ ਕਹਿੰਦੀ ਆ, ਮਹਾਰਾਜ ਤੁਸੀਂ ਪਸੰਦ ਕਰੋ, ਜਿਹੜਾ ਵੀ ਇਲਾਕਾ ਤੁਹਾਨੂੰ ਨਗਰ ਪਸੰਦ ਆਉਂਦਾ ਤੁਹਾਡੇ ਨਾਮ ਦਾ ਮੈਂ ਪਟਾ ਕੱਟ ਦਿੰਦੀ ਹਾਂ, ਉਹ ਜਗ੍ਹਾ ਤੁਹਾਡੇ ਨਾਮ ਕਰ ਦਿੰਦੀ ਆ। ਸਤਿਗੁਰੂ ਕਹਿੰਦੇ ਭਾਈ ਨਹੀਂ, ਜੇ ਅਸੀਂ ਇੱਥੇ ਨਗਰ ਕੇਂਦਰੀ ਸਥਾਨ ਬਣਾਇਆ ਤਾਂ ਅਸੀਂ ਜਗ੍ਹਾ ਮੁੱਲ ਖਰੀਦ ਕੇ ਬਣਾਵਾਂਗੇ। ਉਹਦੇ ਕਾਰਨ ਦੋ, ਕੱਲ ਕਿਉਂਕਿ ਅੱਜ ਤੁਸੀਂ ਗੁਰੂ ਘਰ ਨਾਲ ਜੁੜੇ ਹੋ, ਕੱਲ ਕੋਈ ਤੁਹਾਡੀ ਪੀੜ੍ਹੀ 'ਚ ਗੁਰੂ ਘਰ ਦਾ ਵਿਰੋਧੀ ਆ ਜਾਏ ਤੇ ਉਹ ਕਹੇਗਾ ਤਾਂ ਸਾਡੇ ਪੁਰਖਿਆਂ ਨੇ ਜਗ੍ਹਾ ਦਿੱਤੀ ਆ, ਤੁਸੀਂ ਖਾਲੀ ਕਰੋ, ਤੇ ਇੰਨੇ ਹੋਏਗਾ।
ਸਥਾਨ ਨੂੰ
ਇਸੇ ਲਈ ਅੰਮ੍ਰਿਤਸਰ ਸਾਹਿਬ ਦੀ ਜਿਹੜੀ ਪਾਵਨ ਧਰਤੀ ਖਰੀਦੀ 700 ਰੁਪਈਆ ਨਾਲ, ਤੇ ਇੱਥੇ ਜਿੱਥੇ ਅਨੰਦਪੁਰ ਸਾਹਿਬ ਵਸਣਾ ਹੈ,
ਉਹ ਧਰਤੀ ਇਹ ਜਗ੍ਹਾ ਵੀ ਤੇਗ ਬਹਾਦਰ 500 ਰਾਣੀ
ਆਪਣੇ ਨਾਂ ਦਾ ਪਟਾ ਕਟਾਉਣਾ ਹੈ।
ਮੁੱਲ ਖਰੀਦ ਭਾਈ
ਇਲਾਕੇ
ਸਰਵੇਖਣ
ਜਗ੍ਹਾ ਠੀਕ ਲੱਗਦੀ ਆ, ਉੱਥੇ ਮੋੜੀ ਗੱਡੋ ਤੇ ਨਗਰ ਵਸਾਈਏ। ਮਾਖੋਵਾਲ ਨਗਰ ਇਹ ਜਗ੍ਹਾ ਇਲਾਕਾ ਚੰਗਾ ਲੱਗਦਾ ਹੈ। ਚਾਰ ਪਿੰਡਾਂ ਦੀ ਜਗ੍ਹਾ, ਮੀਆਂਪੁਰ ਹੈ, ਸਲੋਟੀ ਹੈ ਤੇ ਲੋਧੀ ਮਾਜਰਾ, ਚੌਥਾ ਮਾਖੋਵਾਲ। ਇਹਨਾਂ ਚਾਰ ਪਿੰਡਾਂ ਦੀ ਸਾਂਝੀ ਥਾਂ ਨੂੰ ਸਤਿਗੁਰੂ ਖਰੀਦਦੇ ਆ ਤੇ ਸਮਾਂ ਆਉਂਦਾ 19 ਜੂਨ ਸਨ 1665 ਦਾ। 19 ਜੂਨ ਸਨ 1665 ਨੂੰ ਧੰਨ ਬਾਬਾ ਬੁੱਢਾ ਸਾਹਿਬ ਜੀ ਦੀ ਵੰਸ਼ ਵਿੱਚੋਂ ਬਾਬਾ ਗੁਰਦਿੱਤਾ ਜੀ, ਉਹਨਾਂ ਤੋਂ ਸਤਿਗੁਰੂ ਇਸ ਨਗਰ ਦੀ ਮੋੜੀ ਗੜਵਾਉਂਦੇ ਆ। ਇਹ ਨਗਰ ਵਸਾਉਣਾ ਆਪਣੀ ਮਾਤਾ ਦੇ ਨਾਂ, ਮਾਤਾ ਦਾ ਨਾਮ ਨਾਨਕੀ ਜੀ ਹੈ, ਚੱਕ ਨਾਨਕੀ ਦੇ ਨਾਮ ਤੇ ਮੋੜੀ ਗੱਡਦੇ ਆ ਤੇ ਇਹ ਨਗਰ ਵਸਾਉਂਦੇ ਆ। ਤੇ ਸਭ ਤੋਂ ਪਹਿਲਾਂ ਮੋੜੀ ਉੱਥੇ ਗੱਡੀ ਗਈ ਜਿੱਥੇ ਗੁਰੂ ਕੇ ਮਹਿਲ ਅਸਥਾਨ ਬਣਿਆ ਹੋਇਆ। ਉੱਥੇ ਪਾਤਸ਼ਾਹ ਇਹ 19 ਜੂਨ ਨੂੰ ਆਰੰਭ ਕਰਦੇ ਆ। ਪਹਿਲਾਂ ਆਪਣੀਆਂ ਰਿਹਾਇਸ਼ਾਂ ਬਣਦੀਆਂ ਨੇ
ਫਿਰ
ਲਈ ਨਗਰ ਵਾਸਤੇ, ਤੇ ਨਾਲ ਇੱਕ ਬਾਜ਼ਾਰ ਵੀ ਬਣਾਇਆ
ਇੱਕ ਤਰੀਕੇ ਨਾਲ
ਵਸਾਇਆ ਜਾਂਦਾ ਹੈ।
ਜਦੋਂ ਅੱਗੇ
ਗੋਬਿੰਦ ਰਾਏ ਪਾਤਸ਼ਾਹ 6 ਸਾਲ ਦੀ ਉਮਰ ਵਿੱਚ, 6 ਸਾਲ ਦੀ ਉਮਰ ਵਿੱਚ ਪਟਨਾ ਸਾਹਿਬ ਤੋਂ ਪਰਿਵਾਰ ਸਮੇਤ ਵਾਪਸ ਆਉਂਦੇ ਆ ਤੇ ਮੱਥਾ ਟੇਕਣ ਲੱਗਦੇ ਆ। ਧੰਨ Guru Tegh Bahadur Sahib ਨੇ ਪੁੱਛਿਆ, ਮੇਰੇ ਲਾਲ, ਪਹਿਲਾਂ ਇਹ ਦੱਸ, ਗੁਰੂ ਸਮਝ ਕੇ ਮੱਥਾ ਟੇਕ ਰਿਹਾ ਕਿ ਪੁੱਤ ਸਮਝ ਕੇ, ਆਪਣਾ ਪਿਤਾ ਸਮਝ ਕੇ? ਉਹਨਾਂ ਕਿਹਾ, ਮਹਾਰਾਜ, ਮੈਂ ਆਪਣਾ ਪਿਤਾ ਗੁਰੂ ਜਾਣ ਕੇ ਮੱਥਾ ਟੇਕ ਰਿਹਾ। ਸਤਿਗੁਰੂ ਕਹਿੰਦੇ, ਫਿਰ ਟੇਕ ਲਾ। ਗੁਰੂ ਨੂੰ ਮੱਥਾ ਟੇਕਿਆ। ਮਹਾਰਾਜ ਕਹਿੰਦੇ, ਕਿਵੇਂ ਲੱਗਿਆ? ਤੇ ਫਿਰ ਉੱਥੇ 6 ਪੌੜੀਆਂ ਆਨੰਦ ਸਾਹਿਬ ਦੀਆਂ, ਆਨੰਦ ਭਇਆ ਮੇਰੀ ਮਾਏ ਸਤਿਗੁਰੂ ਮੈਂ ਪਾਇਆ, ਕਿ ਮਹਾਰਾਜ ਤੁਹਾਡੇ ਦਰਸ਼ਨ ਕਰਕੇ ਮੱਥਾ ਟੇਕ ਕੇ
ਬੜਾ ਮਨ
ਬੜਾ ਆਨੰਦ ਆਇਆ। ਸਤਿਗੁਰੂ ਕਹਿੰਦੇ, ਜੇ ਇੱਥੇ ਆ ਕੇ ਗੁਰੂ ਨੂੰ ਮਿਲ ਕੇ ਆਨੰਦ ਆਇਆ,
ਅੱਜ ਤੋਂ ਦਾ ਨਾਮ
ਅੱਜ ਤੋਂ ਬਾਅਦ ਆਨੰਦਪੁਰ ਸਾਹਿਬ ਔਰ ਇਹ
ਆਨੰਦਪੁਰ ਜਦੋਂ
ਗੁਰੂ ਪਾਰੋਂ ਭਾਵਨਾ ਨਾਲ ਆਏਗਾ, ਉਹਦਾ ਜੀਵਨ ਆਨੰਦ ਨਾਲ ਭਰ ਜਾਏਗਾ। ਉਹਨੂੰ ਇੱਥੇ ਆ ਕੇ ਗੁਰੂ ਮਿਲੇਗਾ, ਉਹਨੂੰ ਮਾਪੇ ਮਿਲਣਗੇ। ਔਰ ਉਹ ਆਨੰਦਪੁਰ ਸਾਹਿਬ ਵਸਾਇਆ ਜਿਨੇ ਸਿੱਧਮ ਸਿੱਧੀ ਟੱਕਰ ਹਿੰਦੁਸਤਾਨ ਦੇ ਬਾਦਸ਼ਾਹ ਔਰੰਗਜ਼ੇਬ ਨਾਲ ਲਈ, ਜਿਹੜਾ ਕਹਿੰਦਾ ਮੈਂ ਧਰਮ ਰਹਿਣ ਨਹੀਂ ਦੇਣਾ। ਅਨੰਦਪੁਰ ਸਾਹਿਬ ਤੋਂ ਐਲਾਨ ਹੁੰਦਾ, ਮੈਂ ਧਰਮ ਜਾਣ ਨਹੀਂ ਦੇਣਾ, ਧਰਮ ਖਤਮ ਨਹੀਂ ਹੋਣ ਦੇਣਾ। ਤੇ ਔਰੰਗਜ਼ੇਬ ਕਹਿ ਰਿਹਾ, ਮੈਂ ਤਿਲਕ ਜਨੇਊ ਨਹੀਂ ਰਹਿਣ ਦੇਣੇ। ਅਨੰਦਪੁਰ ਸਾਹਿਬ ਤੋਂ ਐਲਾਨ ਹੁੰਦਾ ਕਿ ਮੈਂ ਇਹ ਤਿਲਕ ਜੰਜੂ ਬਚਾ ਕੇ ਦਿਖਾਵਾਂਗਾ। ਉਹ ਕਹਿੰਦਾ ਕੋਈ ਨਗਾਰਾ ਨਹੀਂ ਵਜਾ ਸਕਦਾ, ਅਨੰਦਪੁਰ ਰਣਜੀਤ ਨਗਾਰੇ ਵੱਜਦੇ ਆ। ਉਹ ਕਹਿੰਦਾ ਕੋਈ ਘੋੜੇ ਤੇ ਸਵਾਰੀ ਨਹੀਂ ਕਰ ਸਕਦਾ, ਅਨੰਦਪੁਰ ਸਾਹਿਬ ਤੋਂ ਐਲਾਨ ਹੁੰਦਾ ਮੇਰਾ ਹਰ ਸਿੱਖ ਘੋੜੇ ਤੇ ਸਵਾਰ ਹੋ ਕੇ ਜਾਵੇ। ਔਰੰਗਜ਼ੇਬ ਕਹਿੰਦਾ ਕੋਈ ਸ਼ਸਤਰ ਨਹੀਂ
ਸਕਦਾ ਮੇਰਾ
ਤੋਂ ਸ਼ਸਤਰ ਧਾਰੀ ਹੋਏਗਾ। ਇਹ ਐਲਾਨ ਹੋ ਰਿਹਾ।
ਇਹ
ਦੇ ਵਿੱਚ ਆਨੰਦਪੁਰ ਬੜਾ ਰੜਕਦਾ ਹੈ। ਖੈਰ, ਮੈਂ ਸੰਖੇਪ ਮਾਤਰ ਬੇਨਤੀ ਕਰਾਂ, 8.75 ਸਾਲ ਦੀ ਉਮਰ ਬਾਲਾ ਪ੍ਰੀਤਮ ਗੋਬਿੰਦ ਰਾਏ ਸਾਹਿਬ ਦੀ ਹੁੰਦੀ ਹੈ। ਦੂਸਰੇ ਪਾਸੇ ਗੁਰੂ ਤੇਗ ਬਹਾਦਰ
ਕਦੇ ਪੂਰਬ ਵੱਲ, ਕਦੇ ਢਾਕਾ ਜਾ
ਸਿੱਖੀ ਦਾ ਪ੍ਰਚਾਰ ਕਰ ਰਿਹਾ, ਸਿੱਖੀ
ਕੇ ਉਹ ਜਿਹਨੂੰ
ਰਹੇ ਨੇ, ਸੋਹਣੇ ਫਲ ਜਾ ਕੇ ਲੱਗਣੇ ਆ। ਤੇ ਇਧਰਲੇ ਪਾਸੇ ਇੱਕ ਨਾਲ ਨਾਲ ਹਿੰਦੁਸਤਾਨ ਦੇ ਵਿੱਚ ਜੋ ਦਸ਼ਾ ਵਰਤ ਰਹੀ ਆ, ਉਹਦੇ ਤੇ ਵੀ ਨਜ਼ਰ ਰੱਖ ਰਹੇ ਆ। ਦਸ਼ਾ ਦਿਨੋਂ ਦਿਨ ਦਿਸ਼ਾ ਤੇ ਦਸ਼ਾ ਬੜੀ ਖਰਾਬ ਹੁੰਦੀ ਜਾ ਰਹੀ ਹੈ, ਕਿਉਂਕਿ ਹਿੰਦੂ ਧਰਮ, ਸਨਾਤਨ ਧਰਮ ਤੇ ਖੁੱਲ੍ਹੇਆਮ ਸ਼ਰੇਆਮ ਔਰੰਗਜ਼ੇਬ ਦਾ ਕਹਿਰ ਟੁੱਟ ਰਿਹਾ ਹੈ। ਮੰਦਰ, ਦਿਵਾਲਿਆ ਸ਼ਿਵਾਲਿਆ ਸਭ ਕੁਝ ਢਾਏ ਜਾ ਰਹੇ ਆ। ਉਹਨਾਂ ਦੇ ਤਿਲਕ ਜੰਜੂ ਨੂੰ ਖਤਰਾ ਬਣ ਗਿਆ, ਉਹਨਾਂ ਦੀ ਜਾਨ ਮਾਲ ਨੂੰ ਖਤਰਾ ਬਣ ਗਿਆ। ਇਸੇ ਦਰਮਿਆਨ ਕਸ਼ਮੀਰ ਦੇ ਵਿੱਚੋਂ 17 ਜਣਿਆਂ ਦਾ ਇੱਕ ਜਥਾ ਕਸ਼ਮੀਰੀ ਪੰਡਤਾਂ ਦਾ ਅਨੰਦਪੁਰ ਸਾਹਿਬ ਆ ਕੇ ਅਰਦਾਸ ਕਰ ਬੇਨਤੀ ਕਰਦਾ, ਮਹਾਰਾਜ ਸਾਡਾ ਅੱਜ ਧਰਮ ਖਤਰੇ 'ਚ ਆ, ਤੁਸੀਂ ਬਚਾ ਸਕਦੇ ਹੋ, ਕਿਰਪਾ ਕਰਕੇ ਸਾਡਾ ਧਰਮ ਬਚਾ ਲਓ। ਗੁਰੂ ਗੋਬਿੰਦ ਰਾਏ ਮਹਾਰਾਜ ਨੇ ਪੁੱਛਿਆ, ਮਹਾਰਾਜ ਰੋ ਕਿਉਂ ਰਹੇ ਆ? ਸਤਿਗੁਰੂ ਕਹਿੰਦੇ ਇਹਨਾਂ ਦੇ ਧਰਮ ਨੂੰ ਅੱਜ ਖਤਰਾ, ਔਰੰਗਜ਼ੇਬ ਇਹਨਾਂ ਦਾ ਧਰਮ ਖਤਮ ਕਰਨਾ ਚਾਹੁੰਦਾ ਹੈ ਤੇ ਇਹ ਚਾਹੁੰਦੇ ਆ ਕੋਈ ਮਹਾਪੁਰਸ਼ ਹੋਵੇ, ਕੋਈ ਜਪੀ ਤਪੀ ਹੋਵੇ, ਕੋਈ ਤਿਆਗੀ ਵੈਰਾਗੀ ਹੋਵੇ, ਉਹ ਆਪਣਾ ਜਾ ਕੇ ਸੀਸ ਨਿਛਾਵਰ ਕਰੇ, ਧਰਮ ਬਚ।
ਔਰੰਗਜ਼ੇਬ ਨਾਲ ਗੱਲ
ਉਮਰ ਚ ਗੁਰੂ ਗੋਬਿੰਦ
ਮਹਾਰਾਜ ਨੇ
ਫਿਰ ਤੁਹਾਡੇ
ਵੱਧ
ਵੀ ਗੁਰੂ ਪੀਰ ਕੌਣ ਹੋ ਸਕਦਾ, ਤੁਸੀਂ ਜਾਓ, ਇਹਨਾਂ ਦਾ ਅੱਜ ਧਰਮ। ਤੇ ਸਤਿਗੁਰੂ ਫਿਰ ਜਾਣ
ਤਿਆਰੀ ਕਰ ਪਹਿਲਾਂ
ਸਨ, ਕਿਸੇ ਨੇ 1674, ਕਿਸੇ ਨੇ 1675 ਲਿਖਿਆ। ਗੁਰੂ ਸਾਹਿਬ ਦਾ ਪ੍ਰਚਾਰਕ ਜਿਹੜਾ ਰੂਟ ਹੈ ਉਹ ਵੀ ਸਾਰੇ ਵਿਦਵਾਨਾਂ ਦਾ ਮੇਲ ਨਹੀਂ ਖਾਂਦਾ। ਚਲੋ ਕੁਝ ਗੱਲਾਂ ਦੇ ਵਖਰੇਵੇਂ ਆ, ਪਰ ਅੱਜ ਜਿਹੜਾ ਦਿਨ ਉਹ ਹੈ ਕਿ ਧੰਨ Guru Tegh Bahadur Sahib ਪਾਤਸ਼ਾਹ ਨੇ ਇਤਿਹਾਸ ਦੀ ਲੜੀ ਨੂੰ ਧਿਆਨ 'ਚ ਰੱਖਦੇ ਆ ਮੈਂ ਬੇਨਤੀ ਕਰ ਰਿਹਾ ਕਿ ਤਿਲਕ ਜੰਜੂ ਦੇ ਰਾਖੇ ਬਣ ਕੇ ਤੁਰਨਾ, ਉਸ ਤੋਂ ਪਹਿਲਾਂ ਗੁਰੂ ਨਾਨਕ ਦੀ ਜੋਤ ਜਿਹੜੀ ਹੈ ਉਹ ਧੰਨ ਗੁਰੂ ਗੋਬਿੰਦ ਰਾਏ ਪਾਤਸ਼ਾਹ ਵਿੱਚ ਟਿਕਾ ਦਿੰਦੇ ਆ। ਸਿੱਖਾਂ ਦੇ ਸਾਹਮਣੇ ਇਹ ਥਾਪ ਦਿੰਦੇ ਆ ਕਿ ਸਾਡੇ ਤੋਂ ਬਾਅਦ ਤੁਹਾਡਾ ਗੁਰੂ ਗੁਰੂ ਗੋਬਿੰਦ ਰਾਏ ਹੈ, ਇਹ ਕੌਮ ਦੀ ਵਾਗਡੋਰ ਸੰਭਾਲਣਗੇ। ਇਹਨਾਂ ਦਾ ਕਿਆ ਸਾਡਾ ਕਿਆ ਜਾਣਨਾ, ਸਾਡੇ ਤੇ ਗੋਬਿੰਦ ਰਾਏ 'ਚ ਕੋਈ ਅੰਤਰ ਨਹੀਂ ਸਮਝਣਾ। ਤੋਂ ਗੁਰੂ ਗੋਬਿੰਦ ਰਾਏ ਮਹਾਰਾਜ ਨੂੰ ਗੁਰਤਾ ਗੱਦੀ ਦਿੱਤੀ ਜਾਂਦੀ ਆ ਤੇ ਸਤਿਗੁਰਾਂ ਨੇ ਹੁਣ ਦਿੱਲੀ ਨੂੰ ਤਿਲਕ ਜੰਜੂ ਦੇ ਰਾਖੇ ਬਣ ਕੇ ਤੁਰਨਾ। ਤੇ ਕੱਲ ਉਹ ਦਿਨ ਹੋਏਗਾ ਜਦੋਂ ਭਾਈ
ਦਾਸ
ਸਤੀ ਦਾਸ ਜੀ ਉਹਨਾਂ ਨੂੰ
ਕੀਤਾ ਜਾਣਾ
ਹੈ। ਇਹ ਆਪਾਂ ਕੱਲ ਰੋਜ਼ ਵਿਚਾਰਾਂਗੇ। ਅੱਜ ਦੀ ਇੱਥੇ ਸਮਾਪਤੀ। ਆਈ ਹੋਈ ਸਰਬੱਤ ਸੰਗਤ ਦਾ ਬਹੁਤ ਬਹੁਤ ਧੰਨਵਾਦ ਜਿਨ੍ਹਾਂ ਬੜੇ ਪਿਆਰ ਵਿੱਚ ਬੈਠ ਕੇ ਸਰਵਣ ਕੀਤਾ ਹੈ।
ਸਤਿਗੁਰੂ ਰਹਿਮਤ ਕਰਨ, ਸਭਨਾਂ ਦੀ ਹਾਜ਼ਰੀ ਦਰ ਪ੍ਰਵਾਨ ਕਰਨ, ਗਾਵੇ ਸੁਣੇ ਬਚਨ ਸਾਡੇ ਥਾਏ ਪੈਣ, ਗੁਰਮਤਿ ਦੀ ਵਿਚਾਰ ਸਾਡੇ
ਚ ਵਸੇ
ਸੁਖੀਏ ਪਰਲੋਕ
ਦੇਸੀ।
ਆਪੇ ਤਮਾਮ ਭੁੱਲਾਂ ਚੁੱਕਾਂ ਦੀ ਖਿਮਾ ਦੇਹੋ ਸੱਜਣ ਅਸੀਸੜੀਆਂ ਜਿਉ ਹੋਵੇ। ਸਾਹਿਬ ਸਿਉ ਮੇਲ। ਆਓ ਆਨੰਦ ਸਾਹਿਬ ਦੀ ਬਾਣੀ, ਅਰਦਾਸ ਬੇਨਤੀ ਹੁਕਮਨਾਮਾ ਸਭ ਸਰਵਣ ਕਰੀਏ। ਕੋਈ ਰਸਨਾ ਵਾਂਝੀ ਨਾ ਰਹੇ, ਗੱਜ ਵੱਜ ਕੇ ਰਸਨਾ ਪਵਿੱਤਰ ਕਰੋ ਜੀ। ਆਨੰਦ ਸਾਹਿਬ ਰਾਮਕਲੀ ਮਹੱਲਾ ਤੀਜਾ। ਆਨੰਦ ਏਕ ਓੰਕਾਰ ਸਤਿਗੁਰ ਪ੍ਰਸਾਦ। ਆਨੰਦ ਭਇਆ ਮੇਰੀ ਮਾਏ ਸਤਿਗੁਰੂ ਮੈਂ ਪਾਇਆ।
ਸਤਿਗੁਰ ਤਾ ਪਾਇਆ ਸਹਿਜ ਸੇਤੀ ਮਨ ਵਜੀਆ ਵਾਧਾਈਆ।
ਰਾਗ ਰਤਨ ਪਰਵਾਰ ਪਰੀਆਂ ਸ਼ਬਦ ਗਾਵਣ ਆਈਆਂ।
ਤੋਤਾ ਗਾਵੋ ਹਰੀ ਕੇਰਾ ਮਨ ਜਿਨੀ ਵਸਾਇਆ।
ਕਹਿ ਨਾਨਕ ਆਨੰਦ ਹੋਆ ਸਤਿਗੁਰੂ ਮੈਂ ਪਾਇਆ।
ਏ ਮਨ ਮੇਰਿਆ ਤੂੰ ਸਦਾ ਰਹੋ ਹਰਿ ਨਾਲੇ।
ਹਰ ਨਾਲ ਰਹੋ
ਮਨ
ਅੰਗੀਕਾਰ ਸਭ ਸਵਾ। ਕਹਿ ਨਾਨਕ ਮਨ ਮੇਰੇ ਸਦਾ ਰਹੋ ਹਰਿ ਨਾਲੇ।
ਵਾ ਕਿਆ ਨਹੀਂ ਘਰ ਤੇਰੇ।
ਕਰਤਾ ਤੇਰਾ ਸਭ ਕਿਛ ਹੈ ਜਿਸ ਦੇਹਿ ਸੋ ਪਾਵੇ।
ਸਦਾ ਸਿਫਤ ਸਲਾਹ ਤੇਰੀ ਨਾਮ ਮਨ ਵਸਾਵੇ।
ਨਾਮ ਜਿਤ ਕੈ ਮਨ ਵਸਿਆ ਵਾਜੇ ਸ਼ਬਦ ਘਨੇਰੇ।
ਕਹਿ ਨਾਨਕ ਸੱਚੇ ਸਾਹਿਬ ਕਿਆ ਨਹੀਂ ਘਰ ਤੇਰੇ, ਸਾਚਾ ਨਾਮ ਮੇਰਾ ਆਧਾਰੋ।
ਸਾਚ ਨਾਮ ਆਧਾਰ ਮੇਰਾ ਜਿਨ ਭੁੱਖਾ ਸਭ ਗਵਾਈਆ।
ਘਰ ਸ਼ਾਂਤ ਸੁਖ ਮਨ ਆਏ ਵਸਿਆ, ਜਿਨ ਇੱਛਾ ਸਭ ਪੁਜਾਈਆਂ।
ਸਦਾ ਕੁਰਬਾਨ ਕੀਤਾ ਗੁਰੂ ਵਿਟਹੁ ਜਿਸ ਧਿਆਇ ਵਡਿਆਈਆ।
ਕਹਿ ਨਾਨਕ ਸੁਣੋ ਸੰਤੋ ਸ਼ਬਦ ਧਰੋ ਪਿਆਰੋ, ਸਾਚਾ ਨਾਮ ਮੇਰਾ ਆਧਾਰੋ ਬਾਜੇ।
ਪੰਜ ਸ਼ਬਦ ਤਿਤ ਘਰ ਸੁਭਾਗੈ, ਘਰ ਸੁਭਾਗੈ ਸ਼ਬਦ ਵਾਜੇ ਕਲਾ ਜਿਤ ਘਰ ਧਾਰੀਆ।
ਪੰਜ ਦੂਤ ਤੁਧ ਵਸ ਕੀਤੇ ਕਾਲ ਕੰਟਕ ਮਾਰਿਆ।
ਧੁਰ ਕਰਮ ਪਾਇਆ ਤੁਧ ਜਿਨ ਕਉ ਸੇ ਨਾਮ ਹਰ ਕੈ ਲਾਗੇ।
ਕਹਿ ਨਾਨਕ ਤੈ ਸੁਖ ਹੋਆ ਤਿਤ ਕਰ ਅਨਹਦ ਵਾਜੇ।
ਅਨਹਦ ਸੁਣੋ ਵਡ ਭਾਗੀ ਹੋ ਸਗਲ ਮਨੋਰਥ ਪੂਰੇ।
ਪਾਰ ਬ੍ਰਹਮ ਪ੍ਰਭ ਪਾਇਆ ਉਤਰੇ ਸਗਲ ਵਿਸੂਰੇ।
ਦੁਖ ਰੋਗ ਸੰਤਾਪ ਉਤਰੇ ਸੁਣੀ ਸੱਚੀ ਬਾਣੀ।
ਸੰਤ ਸਾਜਨ ਭਏ ਸਰਸੇ
ਗੁਰ ਤੇ
ਪੁਨੀਤ ਕਹਤੇ ਪਵਿੱਤ ਸਤਿਗੁਰ ਰਹਿਆ ਭਰਪੂਰੇ।
ਬਿਨਵੰਤ ਨਾਨਕ ਗੁਰ ਚਰਨ।
ਲਾਗੇ।
ਮਾਤਾ ਧਰਤ ਮਹਤ।
ਦਿਵਸ ਰਾਤ ਦੁਇ ਦਾਈ ਦਾਇਆ ਖੇਲੈ ਸਗਲ ਜਗਤ।
ਚੰਗਿਆਈਆ ਬੁਰਿਆਈਆ ਵਾਚੈ ਧਰਮ ਹਦੂਰ।
ਕਰਮੀ ਆਪੋ ਆਪਣੀ ਕੇ ਨੇੜੇ ਕੇ ਦੂਰ।
ਜਿਨੀ ਨਾਮ ਧਿਆਇਆ ਗਏ ਮਸਕਤ ਘਾਲ।
ਨਾਨਕ ਤੇ ਮੁਖ ਉਜਲੇ ਕੇਤੀ ਛੁੱਟੀ ਨਾਲ, ਜਿਨੀ ਨਾਮ ਧਿਆਇਆ ਗਏ।
ਆਇਆ ਮਸਕਤ ਘਾਲ।
ਨਾਨਕ ਤੇ ਮੁਖ ਉਜਲੇ ਕੇਤੀ।
ਛੁੱਟੀ ਨਾਲ।
Waheguru ਜੀ ਕਾ ਖਾਲਸਾ, Waheguru ਜੀ ਕੀ ਫਤਿਹ।